ਆਹ ਹਨવાડી ਵਰਕਰ ਓਹੋ ਪਹਿਣਾ ਕਮਾਲ ਹੋ ਗਈ ਤਾਂ ਸਰ ਅੱਗੇ ਵੀ ਪੰਜਾਬ ਸਰਕਾਰ ਦਾ ਪਤਲਾ ਸਾੜਨ ਆਇਆ ਸਾੜਨ ਦੇ ਠਿਕਾ ਬਹੁਤ ਹੋ ਰਹੀਆਂ ਉਹ ਵੱਡੇ ਬੀਬੀ ਦੇਖੋ ਜਦ ਮੈਂ ਮੁੱਖ ਮੰਤਰੀ ਬਣਿਆ ਤੁਹਾਡੀ ਸਭ ਦੀ ਤਨਖਾਹ ਵਧਾਈ ਮੈਂ ਮੰਨਦੀ ਆਲਾ ਮੰਨਦੀ ਆਂ ਆਪਣੇ ਭਰਾ ਨੂੰ ਮੰਨਦੇ ਆ 500 ਰੁਪਏ ਸਾਡਾ ਹਰ ਸਾਲ ਦਾ ਵੀ ਵਧਾਇਆ ਹੁਣ ਹਰ ਸਾਲ 500 ਵਧਣ ਲੱਗ ਗਿਆ ਤਾੜੀਆਂ ਮਾਰੋ ਥੇ ਵੀ ਮੈਂ ਜਾਣਾ ਮਨ ਨੂੰ ਉੱਥੇ ਆਸ਼ਾ ਵਰਕਰ ਮਿਲਦੀਆਂ ਜਿੱਥੇ ਵੀ ਮੈਂ ਜਾਣਾ ਮਨ ਨੂੰ ਉੱਥੇ ਮਿੱਡੇ ਮੀਲ ਵਾਲੀਆਂ ਬੀਬੀਆਂ ਮਿਲਦੀਆਂ ਤਾਂ ਤੁਹਾਡੀ ਤਰਖਾ ਵਧਾ ਕੇ ਮਨ ਨੂੰ ਜਿੰਨੀ ਸੰਤੁਸ਼ਟੀ ਮਿਲੀ ਔਰ ਜਿੰਨਾ ਮਨ ਨੂੰ ਸਕੂਨ ਮਿਲਿਆ ਜ਼ਿੰਦਗੀ ਦੇ ਵਿੱਚ ਮੈਂ ਕਹ ਰਿਹਾ ਮੈਂ ਤੁਹਾਡੀਆਂ ਅਸੀਸਾਂ ਨਾਲ ਦੌੜਿਆ ਫਿਰਦਾ ਤੁਹਾਡਾ ਬਹੁਤ ਧੰਨਵਾਦ ਤੇ ਫੇਰ ਮੌਕਾ ਮਿਲਿਆ ਮਨ ਨੂੰ ਤਾਂ ਮੈਂ ਫੇਰ ਚੱਕ ਲੈਣਾ ਇਹ ਕੰਮ ਜੀ ਠੀਕ ਹੈ ਸਾਰਾ ਜੀ ਤੋਂ ਬਾਅਦ ਇੱਥੇ ਇਕੱਠੇ ਹੋਣੇ ਅਸੀਂ ਕੋਤਲਾ ਸਾੜਨਾ ਪੰਜਾਬ ਸਰਕਾਰ ਦਾ ਜੀ ਪੰਜਾਬ ਸਰਕਾਰ ਦਾ ਕੋਤਲਾ ਸਾੜਨਾ ਹੈ ਜੀ ਪਰੀਸ਼ਾਨ ਬਹੁਤ ਕਰਦੇ ਜੇ ਮੈਨੂੰ ਮੌਕਾ ਮਿਲਿਆ ਨਾ ਮੈਂ ਤੁਹਾਡੇ ਆ ਪੁੱਤਲੇ ਬਦਲੇ ਸਾੜਨ ਵਾਲਾ ਕੰਮ ਬੰਦ ਕਰ ਦੇਣਾ ਫੇਰ ਮੈਂ ਤੁਹਾਡੀ ਤਰਖਾਏ ਨਹੀਂ ਕਰ ਦੇਣਾ ਮੈਨੂੰ ਬੜੀ ਖੁਸ਼ੀ ਹੋਈ ਸਾਰੀਆਂ ਤੁਸੀਂ ਭੈਣਾਂ ਮੈਨੂੰ ਦੁਬਾਰੇ ਮਿਲੀਆਂ ਚਮਕੌਰ ਸਾਹਿਬ ਆਈਆਂ ਸੀ ਤੁਸੀਂ ਸਾਰੀਆਂ ਦੇਖ ਲਓ ਰਾਤ ਨੂੰ ਰਾਤ ਨੂੰ 3 ਵਜੇ ਕਬਾਡੀ ਯੂਨੀਅਨ ਨਾਲ ਮੇਰਾ ਫੈਸਲਾ ਹੋਇਆ ਹਾਂਜੀ ਹਾਂਜੀ ਅਗਲੇ ਦਿਨ ਸਵੇਰੇ 3 ਵਜੇ ਤੁਸੀਂ 25000 ਉੱਥੇ ਇਕੱਠੀਆਂ ਹੋ ਗਿਆ ਮੇਰੇ ਹਾਂਜੀ ਹਾਂਜੀ ਤੇ ਸਾਰਿਆਂ ਨੂੰ ਤੁਹਾਡਾ ਕੰਮ ਕੀਤਾ ਪਰਮਾਤਮਾ ਕਰੂਗਾ ਫੇਰ ਮੌਕਾ ਦੇਊਗਾ ਫੇਰ ਬਧਾਵਾਂਗੇ ਤੁਹਾਡੀ ਬਹੁਤ ਧੰਨਵਾਦ ਆ ਗਏ ਨਵਾਂਡੀ ਵਰਕਰ ਓਹੋ ਪੈਣਾ ਕਮਾਲ ਹੋ ਗਈ ਇਹ ਤਾਂ ਸਰ ਅੱਜ ਅਸੀਂ ਪੰਜਾਬ ਸਰਕਾਰ ਦਾ ਪਤਲਾ ਸਾੜਨ ਆਈਆਂ ਸਾਡੇ ਨਾਲ ਬਧੀਗਿਆ ਬਹੁਤ ਹੋ ਰਹੀਆਂ ਓ ਬੱਡੇ ਜੀਬੀ

ਤਾੜੀਆਂ ਮਾਰੋ ਰ ਇੱਥੇ ਵੀ ਮੈਂ ਜਾਣਾ ਮੈਨੂੰ ਉੱਥੇ ਆਸ਼ਾ ਵਰਕਰ ਮਿਲਦੀਆਂ ਜਿੱਥੇ ਵੀ ਮੈਂ ਜਾਣਾ ਮੈਨੂੰ ਉੱਥੇ ਮਿਡ ਡੇ ਮੀਲ ਵਾਲੀਆਂ ਬੀਬੀਆਂ ਮਿਲਦੀਆਂ ਤਾਂ ਤੁਹਾਡੀ ਤਰਖਾ ਵਧਾ ਕੇ ਮੈਨੂੰ ਜਿੰਨੀ ਸੰਤੁਸ਼ਟੀ ਮਿਲੀ ਔਰ ਜਿੰਨਾ ਮੈਨੂੰ ਸਕੂਨ ਮਿਲਿਆ ਜ਼ਿੰਦਗੀ ਦੇ ਵਿੱਚ ਮੈਂ ਕਹਿੰਦਾ ਜੀ ਮੈਂ ਤੁਹਾਡੀਆਂ ਅਸੀਸਾਂ ਨਾਲ ਦੌੜਿਆ ਫਿਰਦਾ ਤੁਹਾਡਾ ਬਹੁਤ ਧੰਨਵਾਦ ਤੇ ਫੇਰ ਮੌਕਾ ਮਿਲਿਆ ਮਨੂੰ ਤਾਂ ਮੈਂ ਫੇਰ ਚੱਕ ਰਹਿਣਾ ਇਹ ਕੰਮ ਠੀਕ ਹੈ ਸਰ ਜੇ ਦਿਨ ਤੋਂ ਬਾਅਦ ਇੱਥੇ ਇਕੱਠੀਆਂ ਹੋਈਆਂ ਅਸੀਂ ਕੁੱਤਲਾ ਸਾੜਨਾ ਪੰਜਾਬ ਸਰਕਾਰ ਦਾ ਜੀ ਪੰਜਾਬ ਸਰਕਾਰ ਦਾ ਮੁੱਢਲਾ ਸਾੜਨਾ ਆ ਪਰੇਸ਼ਾਨ ਬਹੁਤ ਕਰਦੇ ਜੇ ਮਨੂੰ ਮੌਕਾ ਮਿਲਿਆ ਨਾ ਮੈਂ ਤੁਹਾਡੇ ਪੁਤਲੇ ਬਦਲੇ ਸਾੜਨ ਵਾਲਾ ਕੰਮ ਬੰਦ ਕਰ ਦੇਣਾ ਫੇਰ ਮੈਂ ਤੁਹਾਡੀ ਤਰਖਾਏ ਨਹੀਂ ਕਰਦੇ ਮਨੂੰ ਬੜੀ ਖੁਸ਼ੀ ਹੋਈ ਸਾਰੀਆਂ ਤੁਸੀਂ ਪੈਣਾ ਮਨੂੰ ਦੁਬਾਰੇ ਮਿਲੀਆਂ ਚਮਕੌਰ ਸਾਹਿਬ ਆਈਆਂ ਸੀ ਤੁਸੀਂ ਸਾਰੀਆਂ ਜੀ ਨੋ ਰਾਤ ਨੂੰ 3 ਵਜੇ ਕਬਾਡੀ ਯੂਨੀਅਨ ਨਾਲ ਮੇਰਾ ਫੈਸਲਾ ਹੋਇਆ ਹਾਂਜੀ ਅਗਲੇ ਦਿਨ ਸਵੇਰੇ 3 ਵਜੇ ਤੁਸੀਂ 25000 ਉੱਤੇ ਇਕੱਠੀਆਂ ਹੋ ਗਿਆ ਮੇਰੇ ਇਹ ਸਾਰਿਆਂ ਨੂੰ ਤੁਹਾਡਾ ਕੰਮ ਕੀਤਾ ਪਰਮਾਤਮਾ ਕਰੂਗਾ ਫੇਰ ਮੌਕਾ ਦੇਊਗਾ ਫੇਰ ਬਤਾਵਾਂਗਾ ਤੁਹਾਡੀ ਬਹੁਤ ਧੰਨਵਾਦ